ਬਿਜ਼ਨਸ ਉਦੋਂ ਬਣ ਜਾਂਦਾ ਜਦੋਂ ਅਸੀਂ ਲੋਕਾਂ ਦੀ ਜ਼ਰੂਰਤ ਪੂਰੀ ਕਰਦੇ ਹਾਂ। ਲੋਕਾਂ ਦੀ ਜ਼ਰੂਰਤ ਕੀ ਹੈ? ਖਾਣਾ, ਪੀਣਾ, ਸੌਣਾ, ਰਹਿਣਾ, ਪਹਿਨਣਾ ਤੇ ਐਂਟਰਟੇਨ ਹੋਣਾ। ਪੰਦਰਾਂ ਵੀਹ ਦਿਨ, ਪੰਦਰਾਂ ਕੁ ਦਿਨ ਪਹਿਲਾਂ ਕਿ ਆਪਾਂ ਇੱਦਾਂ ਇੱਦਾਂ ਕਰਕੇ ਇੱਕ ਮਹਿੰਦਰਾ ਦੀ ਇਸ ਗੱਡੀ ਦੇ ਲਈ ਐਕਸਪੀਰੀਅੰਸ ਕਰਨਾ ਤੇ ਆਪਾਂ ਲਾਂਚ ਵੀ ਕਰਨਾ ਗਾਣਾ, ਸੋ ਇੱਦਾਂ ਦਾ ਕੋਈ ਗਾਣਾ ਬਣਾਓ। ਸੋ ਉਸੇ ਦਿਨ ਹੀ ਮੈਂ ਕੋਚ ਨੂੰ ਬੁਲਾਇਆ, ਕੋਚ ਆਇਆ, ਉਹਨੇ ਪਹਿਲਾਂ ਬੀਟ ਬਣਾਈ ਇਸ ਗਾਣੇ ਦੀ। ਮੈਂ ਥੋੜ੍ਹਾ ਜਿਹਾ ਬਿਜ਼ੀ ਸੀ, ਮੈਂ ਕੋਚ ਨੂੰ ਕਿਹਾ, ਕੋਚ ਤੇ ਬਸੰਤ ਸਟੂਡੀਓ ਸੀ, ਮੈਂ ਇਹਨਾਂ ਦੋਵਾਂ ਨੂੰ ਕਿਹਾ ਕਿ ਮੈਂ ਬਿਜ਼ੀ ਹਾਂ ਥੋੜ੍ਹਾ ਜਿਹਾ, ਮੈਂ ਡਰਾਈਵ ਥਰੂ ਵਾਂਗੂ ਆਊਂਗਾ ਸਟੂਡੀਓ ਤੇ ਗਾਣਾ ਲਿਖ ਕੇ ਦੇ ਜੂੰਗਾ ਤੇ ਤੁਸੀਂ ਗਾ ਲਿਓ। ਮੈਂ ਆਇਆ ਤੇ ਮੈਨੂੰ ਲੱਗਦਾ ਦਸ ਕੁ ਮਿੰਟ 'ਚ ਹੀ, ਪੰਜ ਦਸ ਮਿੰਟ 'ਚ ਹੀ ਅਸੀਂ ਗਾਣਾ ਇਹ ਮੈਂ ਲਿਖਤਾ, ਬਸੰਤ ਨੇ ਗਾਤਾ ਤੇ ਕੋਚ ਨੇ ਘਰੇ ਜਲੰਧਰ ਜਾ ਕੇ ਸ਼ਾਮ ਨੂੰ ਇਹ ਗਾਣੇ ਦਾ ਮਿਊਜ਼ਿਕ ਪ੍ਰੋਪਰ ਬਣਾ ਕੇ ਭੇਜਤਾ, ਮੈਂ ਕਰਨ ਸਰ ਨੂੰ ਭੇਜਤਾ। ਨਹੀਂ ਨਹੀਂ, ਕੋਚ ਨੇ ਆਪਣਾ, ਕੋਚ ਸਾਹਿਬ ਆਪਦੇ ਨਾਮ ਕਰਨ ਲਈ ਅੱਗੇ ਆਪ ਹੋਏ ਨੇ।
ਨਹੀਂ ਨਹੀਂ, ਮੈਂ ਅੱਗੇ ਸਕੂਲ ਟਾਈਮ ਤੇ ਕਾਲਜ ਟਾਈਮ ਆਪਣੇ ਭੰਗੜਾ ਸਿਖਾਉਂਦਾ ਸੀ, ਉਹਦੇ ਕਰਕੇ ਮੈਨੂੰ ਕੋਚ ਸਾਹਿਬ ਸੱਦਦੇ ਸੀ ਤੇ ਉਹੀ ਆਪਾਂ ਇੱਥੇ ਨਾਂ ਰੱਖ ਲਿਆ।
ਓ ਵਾਓ, ਹੁਣ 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 ਗਾਣਾ ਪਲੇ ਕਰਾਂਗੇ, ਕੋਚ ਭੰਗੜਾ ਪਾ ਕੇ ਵੀ ਦਿਖਾਊਗਾ। ਸਾਰੀ ਗੇਮ ਹੈ ਜਿਹੜੀ ਉਹ ਐਕਸਪੀਰੀਅੰਸ ਦੀ ਆ ਕਿ ਅਸੀਂ ਸੁਣਨ ਵਾਲੇ ਲੋਕਾਂ ਨੂੰ ਜਾਂ ਜਿਵੇਂ ਦੇਖਣ ਵਾਲਿਆਂ ਨੂੰ ਐਕਸਪੀਰੀਅੰਸ ਦੇਣਾ ਹੁੰਦਾ, ਉਵੇਂ ਅਸੀਂ ਸੁਣਨ ਵਾਲੇ ਸਰੋਤਿਆਂ ਨੂੰ ਐਕਸਪੀਰੀਅੰਸ ਦੇਣਾ ਹੁੰਦਾ ਸਾਊਂਡ ਦਾ। ਸੋ ਜਿਵੇਂ ਅਸੀਂ ਲਾਈਵ 'ਚ ਐਕਸਪੀਰੀਅੰਸ ਦਿੰਦੇ ਹਾਂ, ਜੇ ਪਹਿਲਾਂ ਗੋਰੇ ਆਰਟਿਸਟ ਜਿਵੇਂ ਆਪਦੇ ਲਾਈਵ ਕੰਸਰਟ ਕਰਦੇ ਸੀ, ਹੁਣ ਸਾਡੇ ਪੰਜਾਬੀ ਵਾਲੇ ਆਰਟਿਸਟ ਵੀ ਜਿਵੇਂ ਕੰਸਰਟ ਕਰਦੇ ਨੇ, ਉੱਥੇ ਐਕਸਪੀਰੀਅੰਸ ਕਰਦੇ ਹਾਂ ਅਸੀਂ ਸਾਰੇ ਲੋਕ ਜਾ ਕੇ ਕਿ ਸਾਨੂੰ ਕਿਵੇਂ ਦਾ ਸੁਣ ਰਿਹਾ ਉੱਥੇ, ਕਿਵੇਂ ਦਾ ਬੈਂਡ ਆ ਜਾਂ ਕਿਵੇਂ ਦਾ ਮਿਕਸ ਸਾਨੂੰ ਉਹ ਸਾਰੀ ਸਾਊਂਡ 'ਚੋਂ ਕਿਸੇ ਆਰਟਿਸਟ ਦਾ ਸੁਣਦਾ। ਸੋ ਉਸੇ ਤਰ੍ਹਾਂ ਹੀ ਮਿਊਜ਼ਿਕ ਹੈ ਜਿਹੜਾ ਉਹ ਐਕਸਪੀਰੀਅੰਸ ਦੀ ਗੇਮ ਆ। ਉਹ ਐਕਸਪੀਰੀਅੰਸ ਦੇ ਵਿੱਚ ਸਾਨੂੰ ਕਿਵੇਂ ਦੀ ਸਾਊਂਡ ਦਾ ਐਕਸਪੀਰੀਅੰਸ ਕਰਾਂਗੇ ਸੁਣਨ ਦਾ। ਜਿਵੇਂ ਕਰਨ ਸਰ ਨੇ ਕਿਹਾ ਸੀ ਕੋਚ ਨੂੰ ਪਹਿਲਾਂ ਕਿ ਹੁਣ ਕੋਚ ਪਹਿਲਾਂ ਮਿਊਜ਼ਿਕ ਬਣਾਉਂਦਾ ਸੀ ਦੋ ਸਪੀਕਰਾਂ ਦੇ ਹਿਸਾਬ ਨਾਲ, ਲੈਫਟ ਰਾਈਟ ਦੇ ਹਿਸਾਬ ਨਾਲ। ਜੇ ਹੁਣ ਉਹਨੇ ਉਹਦੇ 'ਚ ਕੋਈ ਇੰਸਟਰੂਮੈਂਟ ਜਾਂ ਕੋਈ ਸਾਊਂਡ ਪਾਉਣੀ ਹੈ, ਮੰਨ ਲਓ ਜੇ ਕੋਈ ਐਦਾਂ ਦੀ ਸਾਊਂਡ ਪਾਉਣੀ ਹੈ ਜਿਹੜੀ ਵੀਡੀਓ ਦੇ ਨਾਲ ਵੀ ਮੈਚ ਜੇ ਕਰਕੇ ਪਾਉਣੀ ਹੈ ਜਾਂ ਵੀਡੀਓ ਤੋਂ ਬਿਨਾਂ ਵੀ ਮੈਚ ਕਰਕੇ ਪਾਉਣੀ ਹੈ, ਕਿ ਹਵਾ ਦੀ ਆਵਾਜ਼ ਆ ਰਹੀ ਹੈ ਤਾਂ ਉਹ ਪਿੱਛੋਂ ਪਾ ਸਕਦਾ ਹੈ। ਡੋਲਬੀ 'ਚੋਂ ਪੋਸੀਬਲ ਹੈ ਕਿ ਜੇ ਹਵਾ ਦੀ ਆਵਾਜ਼ ਆ ਰਹੀ ਹੈ ਤਾਂ ਉਹ ਚਾਰੇ ਪਾਸਿਓਂ ਸੁਣੀ ਜਾ ਸਕਦੀ ਹੈ। ਜੇ ਮੀਂਹ ਦੀ ਆਵਾਜ਼ ਆ ਰਹੀ ਹੈ ਤਾਂ ਉਹ ਐਦਾਂ ਫੀਲ ਹੋਊ ਕਿ ਬਾਰਿਸ਼ ਪੈ ਰਹੀ ਹੈ। ਜੇ ਇੱਕ ਪਾਸੇ ਢੋਲ ਦਾ ਲੈਫਟ ਰਾਈਟ ਪਾਸਾ ਹੈ, ਜੇ ਦੋਵੇਂ ਪਾਸੇ ਵੱਜ ਰਹੇ ਨੇ ਤਾਂ ਇੱਕ ਪਾਸੇ ਇੱਧਰੋਂ ਵੀ ਸੁਣ ਸਕਦੇ ਹਾਂ, ਇੱਧਰੋਂ ਵੀ ਸੁਣ ਸਕਦੇ ਹਾਂ। ਜੇ ਦੋ ਜਣਿਆਂ ਨੇ ਕੋਈ ਗਾਣਾ ਗਾਇਆ ਜਾਂ ਮੰਨ ਲਓ ਕੋਰਸ ਗਾਇਆ, ਜਿਵੇਂ ਇਸ ਗਾਣੇ 'ਚ ਵੀ ਬਸੰਤ ਦੀ ਵੋਕਲ ਦਾ ਹੀ ਕੋਰਸ ਹੈ, ਸੋ ਉਹ ਪਹਿਲਾਂ ਇੱਕੋ ਹੀ ਫਰੰਟ ਤੋਂ ਹੀ ਅਸੀਂ ਜਾਂ ਲੈਫਟ ਰਾਈਟ ਤੋਂ ਹੀ ਸੁਣਦੇ ਸੀ। ਸੋ ਹੁਣ ਕੋਰਸ ਨੂੰ ਅਸੀਂ ਸਾਰੇ ਪਾਸਿਆਂ ਤੋਂ ਸੁਣ ਸਕਦੇ ਹਾਂ। ਜਿਵੇਂ ਸਾਡੇ ਕੰਨ ਨੇ ਉਹ ਸਾਰੇ ਪਾਸਿਆਂ ਤੋਂ ਸੁਣਦੇ ਨੇ ਆਵਾਜ਼ਾਂ, ਸੋ ਉਸੇ ਤਰ੍ਹਾਂ ਹੀ ਡੋਲਬੀ ਦੇ ਵਿੱਚ ਇਹ ਐਕਸਪੀਰੀਅੰਸ ਹੁੰਦਾ ਕਿ ਅਸੀਂ ਉੱਪਰੋਂ ਲੈ ਕੇ ਲੈਫਟ ਤੋਂ ਰਾਈਟ ਤੋਂ ਅੱਗਿਓਂ ਪਿੱਛਿਓਂ ਸਾਰੀਆਂ ਚੀਜ਼ਾਂ ਸੁਣ ਸਕਦੇ ਹਾਂ। ਉਵੇਂ ਹੀ ਇਹਦੇ 'ਚ ਇੰਸਟਰੂਮੈਂਟ ਨੇ ਜਿਹੜੇ ਉਹ ਹੋਰ ਬੈਟਰ ਤਰੀਕੇ ਨਾਲ, ਇੰਸਟਰੂਮੈਂਟ ਮਤਲਬ ਸਾਊਂਡ ਕਿਸੇ ਵੀ ਤਰ੍ਹਾਂ ਦੀ, ਮਿਊਜ਼ਿਕ ਜਿਹੜਾ ਉਹ ਸਾਊਂਡ ਦੀ ਵੀ ਗੇਮ ਹੈ। ਉਹਦੇ 'ਚ ਭਾਵੇਂ ਇਸ ਚੀਜ਼ ਦੀ ਸਾਊਂਡ ਪਾ ਦਈਏ, ਭਾਵੇਂ ਕਿਸੇ ਚਮਚੇ ਨੂੰ ਤੇ ਕੌਲੀ ਨੂੰ ਖੜਕਾ ਕੇ ਸਾਊਂਡ ਪਾ ਲਈਏ, ਭਾਵੇਂ ਉਹਦੇ 'ਚ ਅਸੀਂ ਕੋਈ ਫਾਇਰ ਕਰਕੇ ਗੋਲੀ ਦੀ ਆਵਾਜ਼ ਪਾ ਦਈਏ, ਭਾਵੇਂ ਉਹਦੇ 'ਚ ਮੋਟਰਸਾਈਕਲ ਨੂੰ ਸਟਾਰਟ ਕਰਕੇ ਉਹਦੀ ਕਿੱਕ ਵੱਜਣ ਦੀ ਸਾਊਂਡ ਪਾ ਲਈਏ, ਭਾਵੇਂ ਉਹਦੀ ਟਾਇਰਾਂ ਦੀ ਆਵਾਜ਼ ਪਾ ਲਈਏ। ਸੋ ਸਾਊਂਡ ਨੂੰ ਹੀ ਅਸੀਂ ਮਿਊਜ਼ਿਕ ਕਹਿੰਦੇ ਹਾਂ। ਜਦੋਂ ਉਹਨੂੰ ਅਸੀਂ ਇੱਕ ਸਾਂਚੇ 'ਚ ਬੰਨ੍ਹ ਲੈਂਦੇ ਹਾਂ, ਮਤਲਬ ਢਾਲ ਲੈਂਦੇ ਹਾਂ, ਉਹ ਬਾਕਸਸ ਦੇ ਵਿੱਚ, ਉਹ ਮਿਊਜ਼ਿਕ ਬਣ ਜਾਂਦਾ ਹੈ। ਟਾਈਮ ਵਾਂਗੂ ਜਿਵੇਂ ਕਲੌਕ ਚੱਲਦਾ ਇੱਕ ਇੱਕ ਸੈਕਿੰਡ, ਇੱਕ ਇੱਕ ਮਿੰਟ ਤੇ, ਉਸੇ ਤਰ੍ਹਾਂ ਹੀ ਮਿਊਜ਼ਿਕ ਬਣ ਜਾਂਦਾ ਹੈ।